ਦੇਣਾ, ਨਸ਼ਾ ਤੇ ਸੱਟਾ ਨਹੀਂ ਚੱਲਣ ਦੇਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਅੱਜ ਮਹੱਲੇ ਵਿੱਚ ਵੀ ਰੌਂਡ ਲਾਇਆ। ਮਹੱਲੇ ਵਿੱਚ ਵੀ ਇੱਕ ਦੋ ਬੰਦੇ ਬਾਹਰ ਦੇ ਜਿਹੜੇ ਅਸੀਂ ਫੜੇ, ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦੇ ਦਿੱਤੀ ਵੀ ਇਹ ਸਾਡਾ ਮਹੱਲਾ ਵਾਰਡ ਨੰਬਰ ਗਿਆਰਾਂ, ਜਿਹੜਾ ਤੁਸੀਂ ਅੱਜ ਆ ਗਏ ਸਾਡੇ ਮਹੱਲੇ ਵਿੱਚ, ਇਸ ਤੋਂ ਬਾਹਰ ਸਾਡੇ ਮਹੱਲੇ ਨਹੀਂ ਆਣਾ ਹੋਵੇਗਾ, ਕਿਉਂਕਿ ਸਾਡਾ ਤਿੰਨ ਟਾਈਮ ਮਹੱਲੇ ਦੇ ਵਿੱਚ ਰੌਂਡ ਏ। ਉਸ ਤੋਂ ਬਾਅਦ ਇਹ ਸਾਡੀ ਜਿਹੜੀ ਪਾਰਕ ਹੈ ਸ਼ਹੀਦ ਊਧਮ ਸਿੰਘ ਪਾਰਕ, ਠੀਕ ਹੈ ਜੀ, ਇਹ ਵੀ ਸਾਡੇ ਮਹੱਲੇ ਦੇ ਵਿੱਚ ਹੀ ਏ। ਇੱਥੇ ਸਾਡੀਆਂ ਜਲਾਲਾਬਾਦ ਸ਼ਹਿਰ ਦੀਆਂ ਧੀਆਂ ਭੈਣਾਂ, ਬਜ਼ੁਰਗ, ਬੱਚੇ ਸਾਰੇ ਇੱਥੇ ਖੇਡਣ ਆਉਂਦੇ ਨੇ। ਅਸੀਂ ਖਾਸ ਕਰਕੇ ਜਿਹੜੇ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲਿਆਂ ਨੂੰ ਅਪੀਲ ਕਰਦੇ ਹਾਂ। ਇੱਕ ਵਾਰੀ ਅਪੀਲ ਕਰਾਂਗਾ, ਉਸ ਤੋਂ ਬਾਅਦ ਮੈਂ ਅਪੀਲ ਨਹੀਂ ਕਰਾਂਗਾ। ਅਪੀਲ ਕਰਦਾ ਵੀ ਇਹ ਮਹੱਲਾ ਵੀ ਛੱਡ ਜਾਣ ਤੇ ਇਹ ਪਾਰਕ ਵੀ ਛੱਡ ਜਾਣ, ਤੇ ਉਸ ਤੋਂ ਬਾਅਦ ਅਸੀਂ ਆਪਦੇ ਹਿਸਾਬ ਨਾਲ ਚੱਲਾਂਗੇ। ਇੱਥੇ ਦੋ ਤਿੰਨ ਬੰਦੇ ਸਾਨੂੰ ਵਿਖੇ ਨੇ ਜਿਹੜੇ ਇਸ ਸ਼ਹਿਰ ਦੇ ਨਹੀਂ ਸੀ, ਬਾਹਰੋਂ ਪਿੰਡਾਂ 'ਚ ਆ ਕੇ ਨਸ਼ਾ ਕਰਕੇ ਇੱਥੇ ਪੈ ਜਾਂਦੇ ਨੇ। ਇਹ ਦਿਨੇ ਵੀ ਕਈ ਵਾਰ ਸਾਡੇ ਧੀਆਂ ਭੈਣਾਂ ਤੇ ਬੱਚੇ ਆਉਂਦੇ ਨੇ, ਉਹ ਵੇਖ ਕੇ ਇਹਨਾਂ ਨੂੰ ਡਰ ਜਾਂਦੇ ਨੇ। ਤੇ ਅਸੀਂ ਅਪੀਲ ਕਰਦੇ ਹਾਂ ਵੀ ਭਾਈ ਇੱਕੋ ਵਾਰੀ ਅਪੀਲ ਕਰਨੀ, ਉਹ ਤੋਂ ਬਾਅਦ ਅਸੀਂ ਆਪਦੇ ਹਿਸਾਬ ਨਾਲ ਚੱਲਣਾ ਹੈ। ਤੇ ਬਾਹਰ ਮਾੜੇ ਅੱਗੇ ਆਜੋ ਤੁਸੀਂ, ਕੈਮਰਾਮੈਨ ਨੂੰ ਬੇਨਤੀ ਕਰਾਂਗਾ। ਤੇ ਬਾਹਰ ਸ਼ਹੀਦ ਊਧਮ ਸਿੰਘ ਦੇ ਵਾਰਸੋ ਜਾਗੋ, ਸ਼ਹੀਦ ਊਧਮ ਸਿੰਘ ਦੇ ਵਾਰਸੋ ਜਾਗੋ, ਕਿਉਂਕਿ ਤੁਸੀਂ ਵੀ ਇਸ ਪਾਰਕ ਦੇ, ਪਾਰਕ ਉਹਨਾਂ ਦੇ ਨਾਂ ਤੇ ਬਾਹਰ ਜਲਾਲਾਬਾਦ ਆ, ਬਾਹਰ ਪਾਰਕ ਦੇ ਦੁਕਾਨਾਂ ਨੇ, ਬਾਹਰ ਲਿਖਿਆ ਉਹਨਾਂ ਨੇ ਇੱਥੇ ਅਹ, ਕਿ ਨਾ ਜਿਹੜੀ ਅਹ, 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 ਵੇਚੀਆਂ ਜਾਂਦੀਆਂ ਦੂਜੀਆਂ ਟਿਕਟਾਂ ਲਾਟਰੀ ਦੀਆਂ, ਤੇ ਅੰਦਰ ਸੱਟੇ ਦਾ, ਦੜੇ ਸੱਟੇ ਦਾ ਸ਼ਰੇਆਮ ਕੰਮ ਚੱਲ ਰਿਹਾ ਹੈ।
ਹਾਂਜੀ, ਹਾਂਜੀ।
ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡਾ ਪੂਰਾ ਸਹਿਯੋਗ ਦਿਓ। ਜਿਹੜਾ ਚੋਰੀਆਂ ਜਲਾਲਾਬਾਦ ਸ਼ਹਿਰ ਵਿੱਚ ਹੁੰਦੀਆਂ ਨੇ, ਇੱਕ ਮੋਟਰਸਾਈਕਲ ਕਿਸੇ ਦਾ ਸੱਤਰ ਅੱਸੀ ਹਜ਼ਾਰ ਦਾ ਵਿਕਦਾ ਹੈ, ਚੋਰ ਚੱਕ ਕੇ ਉਹ ਮੋਟਰਸਾਈਕਲ ਲੈ ਕੇ ਆਂਦਾ ਹੈ, ਉਹ ਮੋਟਰਸਾਈਕਲ ਦਸ ਹਜ਼ਾਰ ਦਾ ਵੇਚਦਾ ਹੈ, ਪੰਜ ਹਜ਼ਾਰ ਜੇਲ੍ਹ ਚ ਪਾਉਂਦਾ, ਉਹਦਾ ਨਸ਼ਾ ਕਰਦਾ ਹੈ, ਪੰਜ ਹਜ਼ਾਰ ਦਾ ਸੱਟਾ ਲਿਖਾਉਂਦਾ ਹੈ। ਜਿਹੜੇ ਸੱਟੇ ਵਾਲੇ ਨੇ ਉਹਨਾਂ ਦੀ ਕੋਠੀਆਂ ਵੇਖ ਲਓ, ਮੇਰੇ ਮਹੱਲੇ 'ਚ ਡਬਲ ਮੰਜ਼ਲੀ ਕੋਠੀ ਪਾਈ ਪਈ ਉਹਨਾਂ ਦੀ। ਉਹ ਮੈਂ ਮਹੱਲੇ 'ਚ ਕੱਢਿਆ, ਹੁਣ ਆ ਕੇ ਉਹਨਾਂ ਸਾਹਮਣੇ ਲਾਲੀ ਦੁਕਾਨ ਖੋਲੀ ਸ਼ਹੀਦ ਊਧਮ ਸਿੰਘ ਪਾਰਕ ਦੇ ਸਾਹਮਣੇ। ਜਿਹਨੂੰ ਵੀ ਐਡਰੈਸ ਦਿੰਦੇ ਨੇ, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਸਾਹਮਣੇ ਆਓ ਤੇ ਸ਼ਰੇਆਮ ਸੱਟਾ ਲਿਖਾਓ। ਸ਼ਰੇਆਮ ਸੱਟਾ ਲਿਖੀਂਦਾ ਪਿਆ, ਬਾਹਰ ਲਾਟਰੀਆਂ ਲਿਖਿਆ ਵੀ ਇੱਥੇ ਲਾਟਰੀਆਂ ਵਿਕਦੀਆਂ ਨੇ, ਇੱਕ ਵੀ ਅੰਦਰ ਲਾਟਰੀ ਨਹੀਂ ਪਈ। ਦੋ ਬੰਦੇ ਉਹਨਾਂ ਦੇ ਬਹਿੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸੱਟਾ ਲਿਖੀਂਦਾ ਸ਼ਰੇਆਮ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਰਸ਼ ਹੁੰਦਾ ਹੈ। ਜਿੰਨਾ ਚਿਕਰ ਇਸ ਦੁਕਾਨਾਂ ਵਾਲਿਆਂ ਨੂੰ, ਸੱਟੇ ਵਾਲਿਆਂ ਨੂੰ ਨੱਥ ਨਹੀਂ ਪਾਈ ਜਾਂਦੀ, ਜਲਾਲਾਬਾਦ ਸ਼ਹਿਰ ਦੇ ਵਿੱਚ ਚੋਰੀਆਂ ਹੋਣੀਆਂ ਹੀ ਹੋਣੀਆਂ ਨੇ। ਜੇ ਨੱਥ ਪੈ ਗਈ, ਜਲਾਲਾਬਾਦ ਸ਼ਹਿਰ ਵਿੱਚ ਇਹ ਚੋਰੀਆਂ ਨੂੰ ਵੀ ਨੱਥ ਪੈ ਜਾਏਗੀ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਉਸ ਤੋਂ ਬਾਅਦ ਇਹ ਨਾ ਹੋਵੇ ਸਾਨੂੰ ਸ਼ਹੀਦ ਊਧਮ ਸਿੰਘ ਦੇ ਵਾਰਸਾਂ ਨਾਲ, ਅਸੀਂ ਵੀ ਉਹਨਾਂ ਦੇ ਵਾਰਸਾਂ, ਸਾਰਾ ਹਿੰਦੁਸਤਾਨ, ਸਾਰੀ ਖਲਕਤ ਉਹਨਾਂ ਦਾ ਸਨਮਾਨ ਕਰਦੀ ਤੇ ਕਰਦੀ ਰਹੇਗੀ। ਤੇ ਮੈਂ ਸ਼ਹੀਦ ਊਧਮ ਸਿੰਘ ਪਾਰਕ ਦੇ ਜਿੰਨੇ ਵੀ ਮੈਂਬਰ ਨੇ, ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰਦਾ, ਇੱਕ ਵਾਰੀ ਇੱਥੇ ਆ ਕੇ ਉਸ ਦੁਕਾਨਾਂ ਦੇ ਕੋਲ ਬਾਹਰ ਕੇ ਖਲੋ ਖਲੋ ਕੇ ਵੇਖੋ, ਸ਼ਰੇਆਮ ਸੱਟਾ ਲਿਖੀਂਦਾ ਪਿਆ। ਸ਼ਹੀਦ ਊਧਮ ਸਿੰਘ ਪਾਰਕ ਦਾ ਜਿਹੜਾ ਨਾਂ ਹੈ ਉਸ ਤੇ ਉਸ ਨੂੰ ਮੱਧਮ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।